ਤੇ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਕੋਟੜਾ ਕਲਾਂ ਵਿਖੇ ਜਿਹੜਾ ਮੇਲਾ ਅੱਜ ਕਰਵਾਇਆ ਗਿਆ, ਉਸ ਦੇ ਵਿੱਚ ਜਿਹੜਾ ਪਿਓਰ ਮੂਰਾ ਕੈਟਾਗਰੀ ਦੇ ਵਿੱਚ ਇਸ ਕੱਟੇ ਨੇ ਜਿਹੜਾ ਸੱਤਵਾਂ ਸਥਾਨ ਪ੍ਰਾਪਤ ਕੀਤਾ। ਪਹਿਲਾਂ ਆਪਾਂ ਕੱਟੇ ਦੇ ਨਿਗਾਹ ਮਰਾ ਦਈਏ ਤੁਹਾਡੇ ਤੇ। ਆਹ ਦੇਖੋ ਕੱਟਾ ਤੇ ਟੈਸਟੀਕਲ ਵਗੈਰਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਕੱਟੇ ਦੇ। ਤੇ ਟੈਸਟੀਕਲ ਤੁਸੀਂ ਦੇਖ ਸਕਦੇ ਹੋ ਕੱਟੇ ਦੇ, ਤੇ ਪਿੱਠ ਪੂੜਾ ਕਾਫੀ ਸ਼ਾਨਦਾਰ ਆ। ਮਾਲਕ ਨਾਲ ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸ ਦਿਓ ਸਭ ਤੋਂ ਪਹਿਲਾਂ।
ਨਾਮ ਆਪਣਾ ਦੀਪ ਜੀ, ਪੰਧੇਰ ਆਪਣਾ ਪਿੰਡ ਆ।
ਠੀਕ ਹੈ ਜੀ, ਤੇ ਆਪਣਾ ਪੇਜ ਵੀ ਦੱਸ ਦਿਓ ਬਾਈ ਜੀ।
ਹੈ ਜੀ?
ਪੇਜ ਦੱਸ ਦਿਓ ਵੀਰੇ।
ਦੀਪ ਪੰਧੇਰ ਪੀਬੀ ਉੱਨੀ।
ਠੀਕ ਹੈ ਜੀ। ਤੇ ਬਾਈ ਜਿਹੜਾ ਅੱਜ ਕੱਟਾ ਲੈ ਕੇ ਆਏ ਹੋ, ਸੱਤਵਾਂ ਸਥਾਨ ਪ੍ਰਾਪਤ ਕੀਤਾ, ਤੇ ਇਸ ਦੇ ਜਿਹੜਾ ਫਾਦਰ ਦੀ ਗੱਲ ਕਰੀਏ ਤਾਂ ਇਸ ਦਾ ਫਾਦਰ ਕਿਹੜਾ?
ਹਾਂ, ਇਹਦਾ ਐਚ ਐਲ ਡੀ ਬੀ ਵਾਲਿਆਂ ਦਾ ਹੈਗਾ, ਸਰਕਾਰੀ ਸੀਮਨ ਦਾ ਬੱਚਾ ਇਹ।
ਅੱਛਾ ਜੀ,
ਮੇਰੇ ਫਾਦਰ ਦਾ ਨਾਮ ਡਾਇਰੈਕਟ ਤਾਂ ਨਹੀਂ ਯਾਦ ਆ, ਪੁੱਛਣਾ ਪਊ, ਆਪਾਂ ਪਰਚੇਜ ਕਰਿਆ ਸੀ ਇਹ।
ਅੱਛਾ ਜੀ, ਠੀਕ ਹੈ ਜੀ। ਤੇ ਬਾਈ ਨੇ ਇਹ ਪਰਚੇਜ਼ ਕੀਤਾ ਸੀਗਾ ਐਚ ਐਲ ਡੀ ਬੀ ਦੇ ਸੀਮਨ ਦਾ ਇਹ ਬੱਚਾ। ਤੇ ਮਾਂ ਦਾ ਕੀ ਰਿਕਾਰਡ ਰਿਹਾ ਬਾਈ?
ਪੱਚੀ ਤੋਂ ਛੱਬੀ ਕਿਲੋ।
ਮਾਂ ਦਾ ਜਿਹੜਾ ਇਹਦਾ ਪੱਚੀ ਤੋਂ ਛੱਬੀ ਕਿਲੋ ਜਿਹੜਾ ਰਿਕਾਰਡ ਰਿਹਾ, ਤੇ ਕੱਟਾ ਬਹੁਤ ਸੋਹਣਾ। ਤੇ ਆਪਾਂ ਬਾਈ ਨਾਲ ਹੋਰ ਵੀ ਗੱਲਾਂ ਬਾਤਾਂ ਕਰਦੇ ਹਾਂ। ਤੇ ਬਾਈ ਹੋਰ ਵੀ ਝੋਟੇ ਰੱਖੇ ਹੋਏ ਨੇ?
ਆਪਣੇ ਕੋਲੇ ਤਿੰਨ ਚਾਰ ਝੋਟੇ ਆ ਘਰੇ।
ਅੱਛਾ ਜੀ,
ਤਾਜ ਆ ਆਪਣੇ ਕੋਲੇ, ਤਾਜ ਮੁਰਾ ਬਾਣਾ, ਜਿਹਦੇ ਬੱਚੇ ਪਹਿਲਾਂ ਮੇਲਿਆਂ ਤੇ ਚੈਂਪੀਅਨ ਬਣੇ ਆ, ਡਾਇਰੈਕਟ ਕ੍ਰੋਸਿੰਗ ਲਈ ਛੱਡਦੇ ਆ।
ਹਾਂਜੀ ਹਾਂਜੀ, ਅੱਛਾ ਜੀ,
ਬਹੁਤ ਟੌਪ ਦਾ ਸਾਹਣਾ, ਛਿਆਹਠ ਇੰਚ ਹਾਈਟ ਆ ਉਹਦੀ।
ਅੱਛਾ ਜੀ।
ਹਾਂ, ਪਟਿਆਲਾ ਏਰੀਆ, ਨਾਭਾ, ਇਹ ਜਿੰਨੇ ਆਪਣੇ ਇੱਧਰ ਇੱਧਰ ਜ਼ਿਲ੍ਹੇ ਪੈਂਦੇ ਨੇਗੇ ਵਿਚਾਲੇ ਵਾਲੇ, ਸਾਰੇ ਜ਼ਿਲ੍ਹਿਆਂ ਦੀਆਂ ਮੱਝਾਂ ਤੋਂ ਕ੍ਰੋਸ ਹੋਈਆਂ ਨੇ ਟੋਟਲੀ।
ਲਓ ਵੀ, ਹਾਂਜੀ ਹਾਂਜੀ ਹਾਂਜੀ। ਤੇ ਕਿੰਨੀ ਫੀਸ ਲੈਂਦੇ ਹੋ ਉਹਦੀ ਡਾਇਰੈਕਟ?
ਫੀਸ ਤਾਂ ਆਪਾਂ ਕਿ ਮੰਗੀ ਮੁੰਗੀ ਤਾਂ ਹੈ ਨਹੀਂ ਕਦੇ, ਕੋਈ ਪੰਜ ਸੌ ਦੇ ਜਾਂਦਾ, ਕੋਈ ਹਜ਼ਾਰ ਦੇ ਜਾਂਦਾ, ਕੋਈ ਪੰਦਰਾਂ ਸੌ ਵੀ ਦੇ ਜਾਂਦਾ।
ਅੱਛਾ ਜੀ, ਠੀਕ ਹੈ। ਅੱਛਾ ਜੀ, ਤੇ ਦਿਲਦਾਰ ਬੰਦੇ ਨੇ। ਤੇ ਮੇਨ ਗੱਲ ਜਿਹੜੀ ਘੋੜਿਆਂ ਵਾਂਗੂ ਹਾਈਟ ਵੀ ਦੱਸੀ ਆ ਬਾਈ ਨੇ ਛਿਆਹਠ ਇੰਚ, ਤੇ ਕਦੇ ਸੁਣਿਆ ਨਹੀਂ ਆਪਾਂ ਝੋਟਿਆਂ ਦੀ ਹਾਈਟ, ਕੋਈ ਨਹੀਂ ਦੱਸਦਾ ਹੁੰਦਾ, ਕੋਈ ਨਹੀਂ ਦੱਸਦਾ।
ਕੋਈ ਨਹੀਂ ਦੱਸਦਾ।
ਤੇ ਅੱਛਾ ਜੀ, ਤੇ ਬਾਈ ਨੇ ਦੱਸਿਆ ਕਿ ਛਿਆਹਠ ਇੰਚ ਦਾ ਝੋਟਾ ਤੇ ਹੋਊਗਾ ਵੀ, ਕਿਉਂਕਿ ਝੋਟੇ ਜਿਹੜੇ ਆ ਪਿਓਰ ਮੂਰਾ ਬਰੀਡ ਦੇ ਉਹ ਚੰਗੇ ਹਾਈਟ ਦੇ ਆ।
ਫੀਤਾ ਲੈ ਕੇ ਆਜੂ, ਕੋਈ ਮਿਣ ਕੇ ਜਾਵੇ। ਇਹਦੀ ਉਮਰ ਸਾਢੇ ਉੱਨੀ ਮਹੀਨੇ ਦੇ ਇੱਕ ਡੰਗ
ਤੇ ਸਾਢੇ ਉੱਨੀ ਮਹੀਨੇ ਇਸ ਕੱਟੇ ਦੀ ਉਮਰ ਹੈ, ਤੇ ਕੁਆਲਿਟੀ ਦੇਖੋ ਤੁਸੀਂ। ਤੇ ਬਾਈ ਜੀ ਇਸ ਨੂੰ ਫੀਡ ਦੇ ਵਿੱਚ ਕੀ ਕੀ ਦਿੰਦੇ ਹੋ?
ਬਸ ਵੀਰੇ ਘਰ ਦਾ ਦਾਣਾ ਰਲਾ ਕੇ ਪਾਉਣੇ ਆਪਾਂ, ਜਿਵੇਂ ਮੱਕੀ ਮੱਕੀ ਹੋ ਗਏ, ਛੋਲੇ, ਸੋਇਆਬੀਨ, ਆਪਣੀਆਂ ਚੀਜ਼ਾਂ ਮਤਲਬ ਲੈ ਕੇ ਪਾਉਣੇ।
ਅੱਛਾ ਜੀ, ਨੈਚੁਰਲ ਡਾਈਟ। ਹਾਂਜੀ ਹਾਂਜੀ, ਅੱਛਾ ਜੀ। ਤੇ ਨੈਚੁਰਲ ਖੁਰਾਕ ਨਾਲ ਜਿਹੜਾ ਤਿਆਰ ਕਰਕੇ ਅੱਜ ਮੇਲੇ ਦੇ ਵਿੱਚ ਕੱਟਾ ਲਿਆਂਦਾ ਤੇ ਸੱਤਵਾਂ ਸਥਾਨ ਇਸ ਕੱਟੇ ਨੇ ਪ੍ਰਾਪਤ ਕੀਤਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ, ਬਾਈ ਨਾਲ ਕੀਤੀ ਗੱਲਬਾਤ ਬਹੁਤ ਚੰਗੀ ਲੱਗੀ ਹੋਊਗੀ। ਜਿਹੜੇ ਵੀਰ ਚੈਨਲ ਤੇ ਨਵੇਂ ਆ ਉਹ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਤੇ ਨਾਲ ਹੀ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਜੋ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲੇ ਪਹੁੰਚੇ। ਬਾਈ ਜੀ ਸਤਿ ਸ੍ਰੀ ਅਕਾਲ, ਕਿਹੜੇ ਪਿੰਡ ਤੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਰਾਜੀਆ ਪਿੰਡ ਆ ਬਾਈ, ਰਾਜੀਆ ਪਿੰਡ ਆ ਜੀ, ਰਾਜੀਆ,
ਹਾਂਜੀ, ਰਾਜੀਆ ਪਿੰਡ ਆ, ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ?
ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ 'ਚ। ਤੇ ਜਿਹੜਾ ਅੱਜ ਕੱਟਾ ਲੈ ਕੇ ਆਏ ਹੋ, ਕਿਹੜਾ ਸਥਾਨ ਇਸ ਨੇ ਪ੍ਰਾਪਤ ਕੀਤਾ?
ਇਹ ਪੰਜ ਨੰਬਰ ਜੀ।
ਪੰਜਵੇਂ ਨੰਬਰ ਤੇ ਦੋਸਤੋ ਇਹ ਕੱਟਾ ਜਿਹੜਾ ਆ ਆਇਆ। ਤੇ ਆਪਾਂ ਕੁਆਲਿਟੀ ਤੁਹਾਨੂੰ ਦਿਖਾ ਦਈਏ, ਲੈਂਥ ਦੇਖੋ ਕੱਟੇ ਦੀ ਕਿੰਨੀ ਜ਼ਿਆਦਾ ਆ। ਤੇ ਟੈਸਟੀਕਲ ਇੱਕ ਵਾਰੀ ਆਪਾਂ ਫਿਰ ਤੋਂ ਦਿਖਾ ਦਿੰਨੇ ਆ ਕੱਟੇ ਦੇ। ਦੇਖੋ ਜੀ ਟੈਸਟੀਕਲ ਕੱਟੇ ਦੇ, ਤੇ ਪਿੱਠ ਪੂੜਾ ਕਾਫੀ ਸ਼ਾਨਦਾਰ ਹੈ। ਆਪਾਂ ਮਾਲਕ ਨਾਲ ਕਰਦੇ ਆ ਗੱਲਬਾਤ। ਤੇ ਜਿਹੜਾ ਇਸ ਦਾ ਪਿਓ ਆ ਜੀ, ਉਹ ਕਿਹੜਾ ਬੁੱਲ ਹੈ, ਕਿਹੜੇ ਬੁੱਲ ਦਾ ਬੱਚਾ ਜੀ ਇਹ?
ਇਹ ਕੋਹੀਨੂਰ
ਦਾ ਜੀ।
ਲక్ష్ਮੀ ਡੈਰੀ ਫਾਰਮ ਤੇ ਲక్ష్ਮੀ ਡੈਰੀ ਫਾਰਮ ਵਾਲਿਆਂ ਦੇ ਕੋਹੀਨੂਰ ਦਾ।
ਹਾਂ ਜੀ, ਲక్ష్ਮੀ ਦਾ।
ਜਿਵੇਂ ਉਹ ਦੇਖ ਕੇ ਵੀ ਲੱਗਦਾ ਸੀਗਾ ਕੱਟਾ ਵੀ ਕੋਹੀਨੂਰ ਦਾ ਹੋਊਗਾ, ਕਿਉਂਕਿ ਲੈਂਥ ਜਿਹੜੀ ਹੈ ਇਸ ਦੀ ਬਿਲਕੁਲ ਆਪਣੇ ਪਿਓ ਵਾਂਗੂ, ਕੋਹੀਨੂਰ ਵਾਂਗੂ ਜਿਹੜੀ ਹੈ ਬਹੁਤ ਲੰਬੀ ਲੈਂਥ ਹੈ। ਤੇ ਬਾਈ ਜੀ, ਇਸ ਦੀ ਜਿਹੜੇ ਆ ਮਦਰ ਆ, ਉਸ ਦਾ ਕੀ ਰਿਕਾਰਡ ਰਿਹਾ?
ਉਹਦਾ ਸੋਲਾਂ ਤੋਂ ਸਤਾਰਾਂ ਲੀਟਰ ਜੀ।
ਸੋਲਾਂ ਤੋਂ ਸਤਾਰਾਂ ਕਿਲੋ ਜਿਹੜਾ ਇਸ ਦੀ ਮਦਰ ਦਾ ਰਿਕਾਰਡ ਰਿਹਾ। ਤੇ ਬਾਕੀ ਕੱਟਾ ਬਹੁਤ ਚੰਗਾ। ਤੇ ਛੇਵਾਂ ਪੰਜਵਾਂ ਸਥਾਨ ਪੰਜਵਾਂ ਸਥਾਨ ਜਿਹੜਾ ਇਸ ਕੱਟੇ ਨੇ ਪ੍ਰਾਪਤ ਕੀਤਾ।
ਪੰਜਵਾਂ ਜੀ।
ਤੇ ਘਰੇ ਤਿਆਰ ਕਰੋਗੇ ਜਾਂ ਸੇਲ ਕਰੋਗੇ?
ਹੈ ਜੀ।
ਘਰੇ ਤਿਆਰ ਕਰੋਗੇ?
ਹਾਂਜੀ, ਘਰੇ ਤਿਆਰ ਕਰਾਂਗੇ।
ਘਰੇ ਬਾਈ ਤਿਆਰ ਕਰਨਗੇ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਇੱਕੀ ਜੀ, ਅਠਾਹਠ ਅੱਠ ਸੌ ਬੱਤੀ।
ਅਠਾਨਵੇਂ ਸੱਤ ਸੌ ਇੱਕੀ ਅਠਾਹਠ ਅੱਠ ਸੌ ਬੱਤੀ ਇਹ ਬਾਈ ਦਾ ਫੋਨ ਨੰਬਰ ਹੈ। ਪਿੰਡ ਪਿੰਡ ਰਾਜੀਆ, ਜ਼ਿਲ੍ਹਾ ਜ਼ਿਲ੍ਹਾ ਬਰਨਾਲਾ ਤੋਂ ਬਾਈ ਆਏ ਹੋਏ ਨੇ।
ਰਾਜੀ ਆ ਜੀ, ਜ਼ਿਲ੍ਹਾ ਬਰਨਾਲਾ ਜੀ।
ਤੇ ਆਪਾਂ ਸਾਰੀ ਡਿਟੇਲ ਤੁਹਾਨੂੰ ਦੱਸਤੀ ਤੇ ਇੱਕ ਵਾਰੀ ਆਪਾਂ ਬੁੱਲ ਹੋਰ ਦਿਖਾ ਦਈਏ ਤੁਹਾਨੂੰ। ਦੇਖੋ ਬਾਈ।
ਕਿੱਡੀ ਦੀ ਬੋਡੀ ਬਣਤਰ ਕਿੱਡੀ ਚੰਗੀ ਆ।
ਤੇ ਉਮਰ ਕਿੰਨੀ ਆ ਬਾਈ ਜੀ ਇਸ ਦੀ?
ਇਹ ਬਾਈ ਮਹੀਨਿਆਂ ਦਾ ਹੋ ਗਿਆ ਜੀ।
ਬਾਈ ਮਹੀਨਿਆਂ ਦਾ ਕੱਟਾ ਤੇ ਬਹੁਤ ਚੰਗਾ ਜਿਹੜਾ ਹਾਈਟ ਲੈਂਥ ਕਰੀ ਆਉਂਦਾ, ਫਰੇਮ ਦੇ ਵਿੱਚ ਪੂਰਾ ਵੀ ਨਹੀਂ ਆਉਂਦਾ। ਚਲੋ
ਆ ਮੈਂ ਸੀਗਾ ਬਣਾ ਰਿਹਾ ਸਾਡੇ।
ਇੱਕੀ ਪਲੱਸ ਇਹਦੀ ਮਾਂ ਦਾ ਰਿਕਾਰਡ ਆ ਘੋੜੇ ਨੂੰ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਕੀ ਦੇ ਰਹਿ ਗਏ।
ਕਿਹੜੇ ਪਿੰਡ ਤੋਂ ਆਏ ਹੋ ਬਾਈ ਜੀ?
ਬਰੇਟਾ ਪਿੰਡ ਵੀਰੇ,
ਪਿੰਡ ਬਰੇਟਾ ਜਾਖਲ, ਜਾਖਲ ਏਰੀਆ।
ਜਾਖਲ ਦੇ ਨੇੜੇ, ਲਾੜਾ ਜਾਖਲ ਦੇ ਵਿਚਾਲੇ ਪਿੰਡ ਮਾਈਕ ਦੇ ਵਿੱਚ।
ਹਾਂਜੀ ਹਾਂਜੀ, ਬਰੇਟਾ ਜਾਖਲ ਏਰੀਆ ਬਾਈ ਦਾ। ਤੇ ਬਾਈ ਜੀ, ਜਿਹੜਾ ਅੱਜ ਕੱਟਾ ਲੈ ਕੇ ਆਏ ਹੋ, ਕਿਹੜਾ ਸਥਾਨ ਪ੍ਰਾਪਤ ਕੀਤਾ?
ਕਿਵੇਂ ਵੀਰੇ?
ਕਿਹੜਾ ਸਥਾਨ ਇਸ ਕੱਟੇ ਨੇ ਪ੍ਰਾਪਤ ਕੀਤਾ, ਪੋਜੀਸ਼ਨ?
ਇਹ ਦੂਜੇ ਦੂਜਾ ਪੋਜੀਸ਼ਨ ਹੈ ਜੀ ਉੱਪਰ।
ਤੇ ਦੂਜੀ ਪੋਜੀਸ਼ਨ ਦੇ ਉੱਪਰ ਇਹ ਕੱਟਾ ਆਇਆ। ਤੇ ਮੱਥੇ ਤੇ ਤੁਸੀਂ ਫੁੱਲ ਵੀ ਦੇਖ ਸਕਦੇ ਹੋ ਇਸ ਦੇ ਉੱਪਰ ਲੱਗਿਆ ਹੋਇਆ। ਤੇ ਹਾਈਟ ਲੈਂਥ ਦੇਖੋ ਕੱਟੇ ਦੀ, ਬਹੁਤ ਚੰਗਾ ਜਿਹੜਾ ਦੂਜੇ ਨੰਬਰ ਤੇ ਕੱਟਾ ਇਹ ਆਇਆ। ਤੇ ਆਪਾਂ ਬਾਈ ਤੋਂ ਪੁੱਛਦੇ ਹਾਂ ਕਿਹੜੇ ਝੋਟੇ ਦਾ ਕੱਟਾ, ਕਿਹੜੇ ਬੁੱਲ ਦਾ ਬੱਚਾ ਜੀ ਇਹ?
ਇਹ ਬਾਜਬੁਲ ਦਾ ਹੈ, ਬਾਜਬੁਲ ਕ੍ਰਾਂਤੀ ਦਾ ਹੈ।
ਅੱਛਾ ਜੀ,
ਇਹ ਤੇ ਦਾਦੀ ਹੈ ਇਹਦੇ ਬੀਬੋ
ਅੱਛਾ ਜੀ। ਤੇ ਬਾਜ ਬੁੱਲ ਦਾ ਇਹ ਬੱਚਾ ਤੇ ਜਿਹੜਾ ਕ੍ਰਾਂਤੀ ਦਾ ਕ੍ਰਾਂਤੀ ਦਾ ਤੇ ਦਾਦੀ ਹੈਗੀ ਇਹਦੀ, ਦਾਦੀ ਦਾਦੀ ਆ ਜਿਹੜੀ ਇਸ ਦੀ ਬੀਬੋ ਆ, ਅਠਾਈ ਕਿਲੋ ਛੇ ਸੌ ਚਾਲੀ ਗ੍ਰਾਮ ਜਿਹੜਾ
ਕ੍ਰਾਂਤੀ ਦਾ। ਹਾਂ, ਬੀਬੋ ਹੈ, ਅਠਾਈ ਛੇ ਸੌ ਚਾਲੀ ਲੀਟਰ ਦੁੱਧ ਹੈ ਬੀਬੋ ਦਾ। ਹਾਂ, ਤੇ ਬਾ ਬਾਜ ਦਾ ਪਿਓ ਹੈ ਮਹਾਵਲੀ।
ਬਾਜ ਦਾ ਜਿਹੜਾ ਪਿਓ ਹੈ ਉਹ ਮਹਾਬਲੀ ਆ ਤੇ ਉਸ ਦਾ ਇਹ ਪੋਤਾ ਆ ਗਿਆ ਮਹਾਬਲੀ ਦਾ। ਤੇ ਜਿਹੜੀ ਇਸ ਦੀ ਉਮਰ ਹੈ ਜੀ ਉਹ ਕਿੰਨੀ ਆ?
ਵੀਹ ਮਹੀਨੇ ਵੀਰੇ।
ਵੀਹ ਮਹੀਨੇ ਜਿਹੜੀ ਬਾਈ ਨੇ ਦੱਸਿਆ ਕਿ ਇਸ ਦੀ ਉਮਰ ਹੈ। ਆਪਾਂ ਤੁਹਾਨੂੰ ਕੱਟਾ ਜਿਹੜਾ ਦਿਖਾ ਦਈਏ।
ਜੀ। ਇਸ ਤੋਂ ਬਾਅਦ ਕੋਈ ਭਰਾ ਆਪਣਾ
ਤੇ ਪਿੱਠ ਪੂੜਾ ਕਾਫੀ ਸ਼ਾਨਦਾਰ ਆ ਕੱਟੇ ਦਾ। ਤੇ ਟੈਸਟੀਕਲ ਦੇਖੋ ਕੱਟੇ ਦੇ ਕਿੰਨੇ ਚੰਗੇ ਆ, ਫੁੱਲ ਹੈਵੀ ਬੋਨ ਤੇ ਚੌੜੀ ਪਿੱਠ ਪੁੱਠੇ ਦਾ ਜਿਹੜਾ ਕੱਟਾ ਆ। ਤੇ ਆਪਾਂ ਬਾਈ ਤੋਂ ਫੋਨ ਨੰਬਰ ਵੀ ਦੱਸ ਦਿੰਨੇ ਆ। ਬਾਈ ਜੀ, ਆਪਣਾ ਫੋਨ ਨੰਬਰ ਦੱਸ ਦਿਓ ਜੀ।
ਮਾਸ ਦੇ ਨੰਬਰ ਨਹੀਂਗੇ।
ਕਾਲਾ ਕਿੱਧਰ ਗਿਆ? ਨੱਬੇ ਚਾਰ ਸੌ ਪੰਦਰਾਂ ਨੱਬੇ ਨੌ ਸੌ ਸਤਾਰਾਂ ਸਤਾਰਾਂ।
ਨੱਬੇ ਚਾਰ ਸੌ ਪੰਦਰਾਂ ਨੱਬੇ ਨੌ ਸੌ ਸਤਾਰਾਂ ਤੇ ਇਹ ਬਾਈ ਦਾ ਫੋਨ ਨੰਬਰ ਹੈ। ਹੋਰ ਵੀ ਝੋਟੇ ਰੱਖੇ ਹੋਏ ਨੇ ਬਾਈ ਜੀ?
ਹਾਂ, ਹੋਰ ਝੋਟੇ ਹੈਗੇ ਨੇ ਵੀਰੇ,
ਕਿੰਨੇ ਕੁ ਰੱਖੇ ਹੋਏ ਨੇ?
ਹੋਰ ਤਾਂ ਅੱਠ ਦਸ ਹੈਗੇ ਐ।
ਅੱਠ ਦਸ ਬੁੱਲ ਜਿਹੜੇ ਘਰੇ ਰੱਖੇ ਹੋਏ ਨੇ।
ਹਾਂ ਹਾਂ, ਘਰੇ ਰੱਖੇ ਹੋਏ ਨੇ।
ਤੇ ਸੀਮਨ ਸੀਮਨ ਅੱਛਾ ਜੀ, ਸੀਮਨ ਵਗੈਰਾ ਵੇਚਦੇ ਹੋ?
ਆ ਬਾਈ ਵਰਿੰਦਰ ਕੋਲ, ਇਹਦੇ ਕੋਲੇ ਹੈ। ਹਾਂ, ਵੇਚਦੇ
ਅੱਛਾ ਜੀ। ਤੇ ਇਹਦੇ ਵੀ ਆਉਣ ਵਾਲੇ ਸਮੇਂ 'ਚ ਸੀਮਨ ਤਿਆਰ ਕਰਵਾਉਂਗੇ?
ਇਹਦੇ। ਹਾਂ, ਕਰਵਾਵਾਂਗੇ ਵੀਰੇ।
ਤੇ ਆਉਣ ਵਾਲੇ ਸਮੇਂ 'ਚ ਇਸ ਦੇ ਸੀਮਨ ਵੀ ਤੁਹਾਨੂੰ ਮਾਰਕੀਟ ਦੇ ਵਿੱਚ ਮਿਲ ਜਾਣਗੇ। ਤੇ ਬਹੁਤ ਚੰਗਾ ਲੱਗਿਆ ਬਾਈ ਨਾਲ ਗੱਲ ਕਰਕੇ, ਧੰਨਵਾਦ ਜੀ।
ਤੇ ਮਾਂ ਦਾ ਕੋਈ ਰਿਕਾਰਡ?
ਬਾਈ ਜੀ ਸਤਿ ਸ੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆਏ ਹੋ ਬਾਈ ਜੀ?
ਲੋਕਾਂ ਨੂੰ ਉਡੀਕ ਵੀ ਹੈ। ਸਾਊ ਵੀ ਦੇਖ ਲਓ ਕਿੰਨਾ ਵਾ, ਉਵੇਂ ਜਿਵੇਂ ਜਗਾਲੀ ਕਰ ਰਿਹਾ ਜਿੰਨੇ ਮੁੰਡੇ ਸਾਊ ਆ।
ਅੱਛਾ, ਉਹਨਾਂ ਦਾ, ਠੀਕ ਹੈ ਠੀਕ ਹੈ।
ਇੱਕ ਵਾਰੀ ਇੱਧਰ ਨੂੰ ਲੋਕਾਂ ਦੇ ਕੰਨੀ ਵੱਡੀ ਵੱਡੀ ਕੋਈ ਉਹ ਕਲੀਅਰ ਹੋ ਜੂਗੀ ਗੱਲ।
ਦੋ ਮਿੰਟ।
ਬਾਕੀ ਬਾਈ ਜੀ, ਜੇ ਇੱਥੇ ਐਵੇਂ ਰਿੰਗ ਦੇ ਵਿੱਚ ਬਹੁਤੇ ਬੰਦੇ ਖੜੇ ਰਹਿਣਗੇ, ਇਹ ਫਿਰ ਵਧੀਆ ਪ੍ਰੋਗਰਾਮ ਨਹੀਂ ਹੋਣਾ ਜਿੰਨਾ ਵਧੀਆ ਕੀਤਾ ਹੋਇਆ। ਕੁਝ ਬੰਦੇ ਜਾਣਬੁੱਝ ਕੇ ਵੀ ਸ਼ਰਾਰਤਬਾਜ਼ੀ ਕਰਨ ਵਾਲੇ ਹੁੰਦੇ ਆ, ਸੋ ਉਹਨਾਂ ਬੰਦਿਆਂ ਦਾ ਕਿਸੇ ਦਾ ਇੱਕੀ ਮੈਂਬਰਾਂ ਦਾ ਕੋਈ ਕੱਟਾ ਨਹੀਂ, ਕੋਈ ਉਹਨਾਂ ਦਾ ਬੱਚਾ ਨਹੀਂ, ਬੱਚੀ ਨਹੀਂ, ਇੱਥੇ ਵਿੱਚ ਮੱਝ ਨਹੀਂ, ਗਾਂ ਨਹੀਂ, ਸਾਰੇ ਤੁਹਾਡੇ ਲਈ ਕੀਤਾ ਵਾ।